ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਦੋਸਤੋ? ਅੱਜ ਆਏ ਸੀ ਪਿੰਡ ਮੱਲਵਾਲਾ ਮਾਮਾ ਜੀ ਦੇ ਘਰੇ ਤੇ ਮਾਮਾ ਜੀ ਦੇ ਲੜਕੇ ਦੀ, ਗੁਰਦੀਪ ਸਿੰਘ ਭੰਗੂ ਦੀ ਪੈ ਰਹੀ ਹੈ ਕੋਠੀ ਦੀ ਛੱਤ ਤੇ ਖੁਸ਼ੀ ਦਾ ਦਿਹਾੜਾ ਹੈ। ਅੱਜ ਛੱਤ ਤੇ ਆਏ ਸੀ, ਇਨਵਾਈਟ ਕੀਤਾ ਬਾਈ ਨੇ, ਧੰਨਵਾਦ। ਸੋ ਆ ਜਾਓ ਵੀ ਤੁਹਾਡੇ ਨਾਲ ਵੀ ਖੁਸ਼ੀਆਂ ਸਾਂਝੀਆਂ ਕਰੀਏ। ਸੋਚਿਆ ਕੁਛ ਅੰਦਰਲੇ ਸੀਨ ਤੇ ਕੁਛ ਇੱਕ ਚੀਜ਼ ਹੋਰ ਮੈਂ ਤੁਹਾਨੂੰ ਵੀਡੀਓ ਬਣਾਉਣ ਵਾਸਤੇ, ਵੀਡੀਓ ਜਿਹੜੀ ਬਣਾਈ ਹੈ, ਇਸ ਕੰਮ ਵਾਸਤੇ ਬਣਾਈ ਹੈ ਕਿ ਇੱਥੋਂ ਦਾ ਜਿਹੜਾ ਭਾਈਚਾਰਾ ਹੈ ਨਾ, ਉਹ ਚੀਜ਼ ਦੀ ਮੈਨੂੰ ਮਿਸਾਲ ਵਧੀਆ ਵਧੀਆ ਲੱਗੀ ਹੈ ਕਿ ਸਾਰੇ ਇਕੱਠੇ ਹੋ ਜਾਂਦੇ ਹੈ। ਆ ਜਾਓ, ਅੰਦਰ ਚੱਲਦੇ ਹਾਂ। ਆਹ ਦੇਖੋ, ਇੱਕ ਤਾਂ ਇਹ ਭਾਈ ਸਾਹਿਬ ਦਾ ਦੋਸਤ ਹੈ ਸ਼ੇਰਗੜ੍ਹ ਤੋਂ, ਬੂਟਾ ਸਿੰਘ। ਇਹ ਸ਼ਾਮ ਤੱਕ ਇੱਥੇ ਹੀ ਬੈਠਾ ਰਹਿਣਾ ਇਹ, ਮੈਨੂੰ ਪਤਾ ਹੈ, ਇਹਨੇ ਦੱਸਿਆ ਮੈਨੂੰ। ਤੇ ਦੂਜਾ ਇੱਕ ਮੁੱਦਾ ਪਿੱਛੇ ਜਿਹੇ ਹੋਰ ਉੱਠਿਆ ਸੀ ਕਿ ਭਈਆ ਮੁਕਤ ਪੰਜਾਬ ਨਹੀਂ ਹੋ ਸਕਦਾ, 100% ਨਹੀਂ ਹੋ ਸਕਦਾ। ਕਿਉਂਕਿ ਆਹ ਦੇਖੋ, ਆਹ ਜਿਹੜੀ ਮਸ਼ੀਨ ਹੈ, ਇਹ ਮਿਕਸਰ ਮਸ਼ੀਨ ਹੈ ਜਿਹੜੀ ਛੱਤਾਂ ਤੇ ਆਮ ਹੀ ਆਪਾਂ ਲਿਆਉਣੇ ਆ, ਇਹ ਇੱਕ ਭਈਏ ਦੀ ਮਸ਼ੀਨ ਹੈ ਤੇ ਇਹਦੇ ਕੋਲੇ ਚਾਰ ਮਸ਼ੀਨਾਂ ਹੈ ਤੇ ਲੇਬਰ ਵੀ ਹੈ। ਆਹ ਦੇਖੋ, ਇਹਨਾਂ ਦੇ ਇੱਕ ਆਹ ਬੰਦਾ ਬੈਠਾ ਆਪਦਾ, ਇੱਕ ਆਹ ਬੈਠਾ, ਹਾਂਜੀ। ਤੇ ਸਾਰੇ ਮਤਲਬ ਕਿ ਤਨਦੇਹੀ ਨਾਲ ਜਿੱਥੇ ਵੀ ਕਿਸੇ ਦੀ ਡਿਊਟੀ ਲਾਤੀ, ਆਪਦੀ ਨਿਭਾ ਰਹੇ ਹੈ। ਇਸ ਤਰ੍ਹਾਂ ਤਾਹਾਂ ਮਟੀਰੀਅਲ ਜਾ ਰਿਹਾ ਇਹ। ਤੇ ਆ ਜਾਓ, ਤੁਹਾਨੂੰ ਅੰਦਰਲਾ ਕੋਠੀ ਦਾ ਸੀਨ ਵਿਖਾ ਦਈਏ ਥੋੜ੍ਹਾ ਜਿਹਾ। ਤਕਰੀਬਨ ਸਾਰੇ ਭਾਈਚਾਰਾ ਬਹੁਤ ਵਧੀਆ ਇਹਨਾਂ ਦਾ ਯਾਰ, ਹੋਰ ਗੱਲਾਂ ਦੀ ਗੱਲਾਂ। ਕਿਉਂ ਜਿੱਥੇ ਭਾਈਚਾਰਾ ਖੜ੍ਹਦਾ ਨਾ, ਉੱਥੇ ਰਿਸ਼ਤੇਦਾਰ ਨਹੀਂ ਖੜ੍ਹਦੇ। ਰਿਸ਼ਤੇਦਾਰ ਤਾਂ ਅਗਲਾ ਬਣ ਠਣ ਕੇ ਜਾਂਦਾ ਤੇ ਜਾ ਕੇ ਮੇਰੇ ਵਰਗਾ ਕੁਰਸੀਆਂ ਤੇ ਬਹਿ ਜਾਂਦਾ। ਭਾਈਚਾਰੇ ਨੇ ਸਾਰਾ ਕੁਛ ਕਰਨਾ ਹੁੰਦਾ ਹੈ। ਆਹ ਖੜ੍ਹੇ ਨੇ ਸਾਡੇ ਭਰਜਾਈ ਜੀ ਤੇ ਆਹ ਬੈਠਾ ਇਹਨਾਂ ਦਾ ਭਾਈਚਾਰਾ। ਬਾਬੇ ਦੀ ਦੇਗ ਤਿਆਰ ਹੋ ਰਹੀ ਹੈ ਸੂਜੀ ਦੀ ਵੰਡਣ ਖਾਤਰ। ਛੱਤ ਪੈ ਗਈ ਜਦੋਂ, ਇਹ ਵੀ ਇੱਕ ਰਵਾਇਤ ਹੈ ਕਿ ਛੱਤ ਦੀ ਦੇਗ ਵੰਡੀ ਜਾਂਦੀ ਹੈ, ਚੌਲ ਨਹੀਂ ਵੰਡੇ ਜਾਂਦੇ। ਕਿਉਂ ਕਹਿੰਦੇ ਵੀ ਛੱਤ ਦੇਗ ਦੀ ਤਰ੍ਹਾਂ ਫਿਰ ਜੰਮ ਜਾਂਦੀ ਹੈ, ਇਹ ਇੱਕ ਪਰੰਪਰਾ ਹੈ। ਤੇ ਆ ਜਾਓ, ਕੁਛ ਅੰਦਰ ਜਿਹੜੀਆਂ ਇਹਨਾਂ ਦੀਆਂ ਆਂਢਣਾਂ ਗੁਆਂਢਣਾਂ ਬੈਠੀਆਂ, ਰੋਟੀ ਵਗੈਰਾ ਬਣਾ ਕੇ ਸਾਰਾ ਕੁਛ ਤਿਆਰ ਕਰਕੇ, ਉਹਨਾਂ ਦੇ ਵੀ ਤੁਹਾਨੂੰ ਸੀਨ ਵਿਖਾਉਣੇ ਆ। ਇੱਧਰ ਇਹ ਬੈਠਾ ਇਹਨਾਂ ਦਾ ਪਰਿਵਾਰ ਸਾਰਾ, ਇੱਧਰ ਇਹ ਮਾਸੀ ਜੀ ਬੈਠੇ ਨੇ, ਮੇਰੀ ਬੀਬੀ ਦੀ ਘਰਾਂ ਚੋਂ ਭੈਣ ਲੱਗਦੀ ਹੈ। ਇਹ ਕਹਿੰਦੀ, "ਪੁੱਤ, ਬੜੇ ਚਿਰਾਂ ਬਾਅਦ ਮਿਲੇ ਆ।" ਮੈਂ ਇਹਨਾਂ ਨੂੰ ਕਿਹਾ ਵੀ ਮਾਸੀ, ਕੇਰਾਂ ਵੀਡੀਓ ਬਣਾ ਲਈਏ ਤੁਹਾਡੀ, ਫੇਰ ਆਪਾਂ ਕਰਦੇ ਹਾਂ ਗੱਲਬਾਤ। ਤੇ ਇਹ ਇਹਨਾਂ ਦਾ ਅੰਦਰ ਸਾਰਾ ਭਾਈਚਾਰਾ ਬੈਠਾ। ਤੇ ਹੋਰ ਗੱਲਾਂ ਦੀ ਗੱਲਾਂ, ਇਹਨਾਂ ਨੇ ਕਿਸੇ ਚੀਜ਼ ਦੀ ਇਹਨਾਂ ਨੂੰ ਕਮੀ ਨਹੀਂ ਆਉਣ ਦਿੱਤੀ। ਇਹ ਕਹਿੰਦੇ ਵੀ ਤੂੰ ਆਪਦਾ ਕੰਮ ਕਰੀ ਚੱਲ ਤੇ ਅਸੀਂ ਸਾਰੀਆਂ ਚੀਜ਼ਾਂ ਦੀ ਸਾਰੀ ਪੂਰਤੀ ਆਪੇ ਕਰਾਂਗੇ, ਰੋਟੀ ਪਾਣੀ, ਸਾਰੇ ਤੇਰੇ ਰਿਸ਼ਤੇਦਾਰ ਜਿਹੜੇ ਆਉਣਗੇ ਜਿੰਨੇ ਵੀ, ਜਾਂ ਹੋਰ ਕੋਈ ਮਿਸਤਰੀ ਜਾਂ ਕੋਈ ਮਿਸਤਰੀ ਦੇ ਨਾਲ ਲੇਬਰ, ਸਾਰੀਆਂ ਦਾ ਰੋਟੀ ਪਾਣੀ ਦਾ ਪ੍ਰਬੰਧ ਅਸੀਂ ਆਪੇ ਕਰਾਂਗੇ। ਤੇ ਇਹਨਾਂ ਨੇ ਕਰਿਆ ਵੀ, ਇਹ ਬਹੁਤ ਹੀ ਵਧੀਆ ਗੱਲ ਹੈ, ਸ਼ਾਬਾਸ਼ ਇਹ ਇਹਨਾਂ ਦੀ। ਆਹ ਦੇਖੋ, ਸਾਰਾ ਅੰਦਰਲਾ ਸੀਨ ਵਿਖਾਤਾ ਮੈਂ ਤੁਹਾਨੂੰ ਥੋੜ੍ਹਾ ਜਿਹਾ। ਤੇ ਆ ਜਾਓ ਵੇਖੀਏ ਛੱਤ, ਛੱਤ ਤੇ ਪੈਂਦਾ ਮਟੀਰੀਅਲ।
ਤੇ ਇਹ ਵੀ ਕੁਛ ਮਿਸਤਰੀ ਭਰਾ ਖੜ੍ਹੇ ਨੇ ਤੇ ਕੁਛ ਇਹ ਇਹਨਾਂ ਦੇ ਪਿੰਡ ਦੇ ਲੋਕ ਖੜ੍ਹੇ ਨੇ, ਇਹਨਾਂ ਦੇ ਆਪਸ ਮੇਂ ਜਿਹੜੇ ਆਂਢੀ ਗੁਆਂਢੀ ਨੇ ਤੇ ਭਾਈਚਾਰਾ ਇਹਨਾਂ ਦਾ। ਕਮਾਲ ਦੀ ਗੱਲਬਾਤ ਹੈ ਯਾਰ। ਸੋ ਵਧਾਈਆਂ ਬਾਈ ਨੂੰ ਬਹੁਤ ਰੱਜਵੀਆਂ। ਰੋਜ਼-ਰੋਜ਼ ਮਕਾਨ ਨਹੀਂ ਪੈਂਦੇ ਤੇ ਰੋਜ਼-ਰੋਜ਼ ਵਿਆਹ ਨਹੀਂ ਹੁੰਦੇ। ਮਕਾਨ ਜ਼ਿੰਦਗੀ 'ਚ ਇੱਕ ਵਾਰੀ ਪੈਂਦਾ ਹੈ। ਇਸ ਲਈ ਚੰਗੇ ਮਟੀਰੀਅਲ ਦੀ ਲੋੜ ਹੁੰਦੀ ਹੈ ਤੇ ਚੰਗੇ ਮਿਸਤਰੀ ਦੀ ਲੋੜ ਹੁੰਦੀ ਹੈ। ਮਿਸਤਰੀ ਵੀ ਬਹੁਤ ਵਧੀਆ ਸਿਰੇ ਦਾ ਮਿਸਤਰੀ ਹੈ ਬਾਈ ਦਾ। ਵਧੀਆ, ਮਤਲਬ ਕਿ ਤਿੰਨ ਮਿਸਤਰੀ ਹੈ। ਸੋ ਇੰਨਾ ਕੁ ਸੀਗਾ ਜੀ, ਧੰਨਵਾਦ, ਮਿਹਰਬਾਨੀ।